ਨਕਲੀਆਂ ਕੋਲ ਨਹੀਂ ਜਾਣਾ, ਅਸਲੀ ਗੁਰੂ ਕੋਲ ਆਉਣਾ। ਨਕਲੀ ਤੇ ਕੀ ਕੁਝ ਹੋ ਰਿਹਾ ਆਪਾਂ ਵੇਖ ਹੀ ਰਹੇ ਹਾਂ। ਜੁੜ ਜਾਈਏ, ਹਜੇ ਵੀ ਸਮਾਂ ਬਚ ਜਾਈਏ ਨਕਲੀਆਂ ਤੋਂ। ਜਿਹੜੇ ਗੁਰੂ ਜੀ ਦੇ ਸ਼ਰੀਕ ਬਣ ਬਣ ਕੇ ਬਹਿੰਦੇ ਆ ਨਾ, ਕਿੱਦਾਂ ਦੇ ਹਾਲਾਤ ਨੇ ਉਹਨਾਂ ਦੇ, ਡੇਰਿਆਂ 'ਚ ਕੀ ਕੁਝ ਚੱਲ ਰਿਹਾ। ਮੈਂ ਤੇ ਅਕਸਰ ਬੇਨਤੀ ਕਰਦੀ ਹੁੰਦੀ ਆ, ਭੈਣੋ ਆਪਾਂ ਆਪ ਤਾਂ ਕੀ ਜਾਣਾ, ਤੁਸੀਂ ਆਪ ਤਾਂ ਕੀ ਜਾਣੇ, ਆਪਣੇ ਬੱਚਿਆਂ ਨੂੰ ਵੀ ਨਾ ਜਾਣਦੇ ਹੋ। ਬੱਚਿਆਂ ਦੇ ਨਾਲ ਵੀ ਕਿੱਦਾਂ ਦੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਡੇਰਿਆਂ ਵਿੱਚ। ਸੋਸ਼ਲ ਮੀਡੀਆ ਦਾ ਯੁੱਗ ਹੈ ਨਾ, ਸਭ ਕੁਝ ਲੋਕਾਂ ਦੇ ਸਾਹਮਣੇ ਆ ਰਿਹਾ ਹੈ। ਹਜੇ ਵੀ ਬਚ ਜਾਈਏ, ਸੁਚੇਤ ਹੋਈਏ। ਤੇ ਜੇ ਕੋਈ ਜਾਗਰੂਕ ਕਰਦਾ ਸੰਗਤ ਨੂੰ, ਫਿਰ ਇਦਾਂ ਦੇ ਲੋਕ ਬੇਸ਼ਰਮ ਲੋਕ ਕਹਿੰਦੇ ਨੇ, ਜਿਨ੍ਹਾਂ ਦੇ ਡੇਰਿਆਂ ਵਿੱਚ ਇਦਾਂ ਦਾ ਕੁਝ ਹੁੰਦਾ, ਉਹ ਕਹਿੰਦੇ ਜੀ ਇਹ ਮਹਾਂਪੁਰਖਾਂ ਦੀ ਨਿੰਦਿਆ ਕਰਦੇ ਨੇ। ਸਭ ਕੁਝ ਸਾਹਮਣੇ ਆ ਗਿਆ, ਹਜੇ ਵੀ ਇਹੋ ਜਿਹੇ ਲੋਕਾਂ ਨੂੰ ਮਹਾਂਪੁਰਖ ਕਹਿ ਰਹੇ ਨੇ। ਇਹ ਤੇ ਮਹਾਮੂਰਖ ਨੇ, ਇਹ ਤੇ ਬੰਦੇ ਕਹਾਉਣ ਦੇ ਹੱਕਦਾਰ ਨਹੀਂ, ਇਹ ਤੇ ਇਨਸਾਨ ਕਹਾਉਣ ਦੇ ਹੱਕਦਾਰ ਵੀ ਨਹੀਂ, ਜਿਹੜੇ ਧਰਮ ਦੀ ਆੜ ਲੈ ਕੇ ਇਦਾਂ ਦਾ ਕੁਝ ਕਰ ਰਹੇ ਨੇ। ਸੋ ਸੁਚੇਤ ਹੋਈਏ, ਬਚੀਏ ਇਹੋ ਜਿਹੇ ਲੋਕਾਂ ਤੋਂ, ਮਹਾਮੂਰਖਾਂ ਤੋਂ, ਜਿਨ੍ਹਾਂ ਨੂੰ ਜਿਉਣਾ ਵੀ ਨਹੀਂ ਆਇਆ। ਮੈਂ ਤੇ ਅਕਸਰ ਕਹਿੰਦੀ ਹੁੰਨੀ ਆ, ਇਹ ਤੇ ਉਹ ਗੱਲ ਹੋਈ ਆ ਇਹਨਾਂ ਦੀ, ਜਿਵੇਂ ਕੋਈ ਗੰਜਾ ਤੇਲ ਦੀ ਮਸ਼ਹੂਰੀ ਕਰਦਾ ਹੋਵੇ ਵੀ ਆਹ ਤੇਲ ਲਾਓ, ਇਹਦੇ ਨਾਲ ਵਾਲ ਆਉਣਗੇ ਤੁਹਾਡੇ। ਜਿਵੇਂ ਕੋਈ ਗੰਜਾ ਸ਼ੈਂਪੂ ਦੀ ਮਸ਼ਹੂਰੀ ਕਰੇ ਵੀ ਆਹ ਸ਼ੈਂਪੂ ਲਾਉਣ ਨਾਲ ਵਾਲ ਆਉਂਦੇ ਹੁੰਦੇ ਨੇ, ਤੇ ਜੇ ਉਸੇ ਸ਼ੈਂਪੂ ਲਾਉਣ ਦੇ ਨਾਲ ਵਾਲ ਆਉਂਦੇ ਹੋਣ, ਲੰਬੇ ਹੁੰਦੇ ਹੋਣ, ਫਿਰ ਉਹਦੇ ਆਪ ਦੇ ਤਾਂ ਹੀ ਨਹੀਂ, ਆਪ ਤੇ ਗੰਜਾ। ਅੱਜ ਇਹ ਹਾਲ ਹੈ ਨਾ, ਗੰਜੇ ਸ਼ੈਂਪੂਆਂ ਦੀਆਂ, ਤੇਲਾਂ ਦੀਆਂ ਮਸ਼ਹੂਰੀਆਂ ਕਰ ਰਹੇ ਨੇ ਜੀ। ਰਮਜ ਆ ਗਈ ਹੋਣੀ ਆ ਸਮਝ ਵਿੱਚ ਆ ਗਈ ਜੀ, ਥੋੜੀ ਖੋਲ ਦੇਵਾਂ ਨਾ ਗੱਲ, ਪਕੜ ਚ ਆ ਜੇ। ਗੰਜੇ ਸ਼ੈਂਪੂਆਂ ਦੀਆਂ ਮਸ਼ਹੂਰੀਆਂ ਕਰ ਰਹੇ ਨੇ। ਕਿਵੇਂ? ਅੱਜ ਕੱਲ ਧਰਮ ਦੀ ਦੁਨੀਆ ਵਿੱਚ ਜਿਹੜੇ ਕਹਿੰਦੇ ਅਸੀਂ ਬਿਹੰਗਮ ਆ, ਅਸੀਂ ਜੀ ਵਿਆਹ ਨਹੀਂ ਕਰਾਉਂਦੇ, ਤੇ ਕੀ ਹਾਲਾਤ ਨੇ ਉਹਨਾਂ ਲੋਕਾਂ ਦੇ। ਕਹਿੰਦੇ ਬਿਹੰਗਮ ਆ ਜੀ ਅਸੀਂ, ਨਾਲੇ ਬਿਹੰਗਮ ਨੂੰ ਤਾਂ ਸਿੱਖੀ ਪ੍ਰਵਾਨ ਹੀ ਨਹੀਂ ਕਰਦੀ। ਗੁਰੂ ਜੀ ਸਮਝਾਉਂਦੇ ਨੇ, ਜਤੀ ਸਦਾ ਵਹਿ ਜੁਗਤ ਨਾ ਜਾਣੈ ਛੱਡ ਬਹਿ ਘਰ ਬਾਰ। ਕਹਿੰਦੇ ਤੈਨੂੰ ਤਾਂ ਜਿਉਣਾ ਹੀ ਨਹੀਂ ਆਇਆ। ਬਿੰਦ ਰਾਖ ਜੋ ਤਰੀਐ ਭਾਈ, ਖੁਸ਼ ਰਹਿ ਕਿਉ ਨਾ ਪਰਮਗਤ ਪਾਈ। ਕਹਿੰਦੇ ਜੇ ਵਿਆਹ ਨਾ ਕਰਾਏ ਤੋਂ ਅਵਸਥਾ ਉੱਚੀ ਹੁੰਦੀ ਹੁੰਦੀ, ਮੁਕਤੀ ਮਿਲਦੀ ਹੁੰਦੀ, ਫਿਰ ਤਾਂ ਖੁਸ਼ਰੇ ਨੂੰ ਕਦੋਂ ਦੀ ਪਰਮ ਅਵਸਥਾ ਪ੍ਰਾਪਤ ਹੋ ਜਾਣੀ ਸੀ। ਇਹਨਾਂ ਲੋਕਾਂ ਦਾ ਹਾਲ ਵੇਖੋ ਜਿਹੜੇ ਬਿਹੰਗਮ ਕਹਾਉਂਦੇ ਨੇ।
ਜਿਸ ਸਮੇਂ Gurbani ਪੜ੍ਹਦੇ ਆ ਨਾ, ਗੁਰੂ ਜੀ ਤੇ ਪਹਿਲਾਂ ਹੀ ਦੱਸਦੇ ਆ, ਬਚ ਸਿੱਖਾ, ਇਹੋ ਜਿਹੇ ਦੰਭੀਆਂ ਪਖੰਡੀਆਂ ਤੋਂ ਸੁਚੇਤ ਰਹੀਂ, ਇਹ ਧਰਮ ਦਾ ਲਿਬਾਸ ਪਾਉਣਗੇ। ਹੋ ਸਕਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕਰਨ ਕਰਦੇ ਨੇ ਜੀ, ਵੀ ਸੰਗਤਾਂ ਨੂੰ ਗੁੰਮਰਾਹ ਕਰੀਏ। ਸੰਗਤ ਕਹੇ ਵੀ ਉੱਥੇ ਵੀ ਗੁਰੂ ਜੀ ਦਾ ਪ੍ਰਕਾਸ਼ ਹੈ। ਮੈਂ ਤੇ ਅਕਸਰ ਕਹਿੰਦੀ ਆ ਵੀ ਪਹਿਲਾਂ ਨਿਸ਼ਾਨੀਆਂ ਵੀ ਵੇਖ ਲਿਆ ਕਰੋ। ਜੇ ਗੁਰੂ ਜੀ ਦਾ ਪ੍ਰਕਾਸ਼ ਹੈ, ਕੀ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ? ਕੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੁੰਦੀ ਆ? ਜਿਨ੍ਹਾਂ ਨੂੰ ਗੁਰੂ ਘਰ ਦੀਆਂ ਨਿਸ਼ਾਨੀਆਂ ਚੰਗੀਆਂ ਨਹੀਂ ਲੱਗਦੀਆਂ, ਉਹਨਾਂ ਨੂੰ ਗੁਰੂ ਵੀ ਕਿੱਥੇ ਚੰਗਾ ਲੱਗਦਾ ਹੋਣਾ। ਪ੍ਰਕਾਸ਼ ਕਰਦੇ ਨੇ, ਨਿਸ਼ਾਨ ਸਾਹਿਬ ਨਹੀਂ ਲਾਉਂਦੇ, ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਬਣਾਉਂਦੇ ਇਦਾਂ ਦੇ ਲੋਕ। ਕਹਿੰਦੇ ਮਿਸ਼ਰੀ ਚੱਲਦੀ ਆ ਜੀ ਸਾਡੇ ਤਾਂ। ਤੇ ਗੁਰੂ ਜੀ ਤਾਂ ਹੀ ਤੇ ਸਮਝਾਉਂਦੇ ਨੇ, ਪੂੰਵਰ ਤਾਪ ਗੇਰੀ ਕੇ ਵਸਤਰਾ ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਕਹਿੰਦੇ ਪੰਜੇ ਚੰਡਾਲ ਵਿਕਾਰ ਤਾਂ ਨਾਲ ਹੀ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹਦੇ ਤੇ ਹਾਵੀ ਏ। ਤੇ ਕਮਲੀ ਦੁਨੀਆ ਇਹੋ ਜਿਹੇ ਲੋਕਾਂ ਨੂੰ ਵੀ ਮੱਥੇ ਟੇਕੀ ਜਾਂਦੀ ਆ। ਬਚੋ ਨਕਲੀਆਂ ਤੋਂ ਭੈਣੋ, ਆਪ ਤੇ ਕੀ ਜਾਣੇ, ਬੱਚਿਆਂ ਨੂੰ ਵੀ ਰੋਕੋ, ਨਾ ਜਾਣ ਦਿਓ। ਸੁਚੇਤ ਹੋਈਏ। ਧੰਨ ਹੈ ਬਾਬਾ ਮੱਖਣ ਸ਼ਾਹ ਲੁਬਾਣਾ, ਨਕਲੀਆਂ ਦੇ ਵਿੱਚੋਂ ਨਿਕਲ ਕੇ ਅਸਲੀ ਕੋਲ ਪਹੁੰਚੇ ਨੇ। ਆਪਾਂ ਵੀ ਪਹੁੰਚੀਏ, ਅਸਲੀ ਦੇ ਅਸਲੀ ਦਾ ਪੱਲਾ ਫੜੀਏ, ਅਸਲੀ ਕੋਲ ਆ ਜਾਈਏ, ਕਹਿ ਦਈਏ। ਕੀ ਕਹਿਣਾ ਹੈ, ਆਓ ਮਨ ਕਰਕੇ ਕਹਿ ਦਿਓ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਰਾਖੋ ਰਾਖਣ ਹਾਰ ਦਇਆਲਾ। ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ।
ਆ ਜਾਈਏ ਸ਼ਰਨ ਵਿੱਚ। ਫਿਰ ਤੇ ਜਦੋਂ ਆ ਗਏ ਨਾ, ਫਿਰ ਤੇ ਆਪ ਜੀ ਵੀ ਸਵਾਲ ਕਰੋਗੇ ਇਹੋ ਜਿਹੇ ਲੋਕਾਂ ਨੂੰ ਜਿਹੜੇ ਗੁਰੂ ਜੀ ਦੇ ਸ਼ਰੀਕ ਬਣ ਬਣ ਬਹਿੰਦੇ ਆ ਨਾ। ਸਾਡੇ ਵਰਗਿਆਂ ਨੂੰ ਤਾਂ ਕਹਿ ਦਿੰਦੇ ਵੀ ਨਿੰਦਿਆ ਕਰਦੇ ਨੇ, ਹਾਲਾਂਕਿ ਕੰਡੇ ਨੂੰ ਕੰਡਾ ਕਹਿ ਦੇਣਾ ਨਿੰਦਿਆ ਨਹੀਂ ਹੁੰਦੀ। ਸੱਚ ਤੇ ਬੋਲਣਾ, ਫੁੱਲ ਨੂੰ ਫੁੱਲ ਕਹੋ, ਕੰਡੇ ਨੂੰ ਕੰਡਾ ਕਹੋ। ਤੇ ਤੁਸੀਂ ਵੀ ਜਦੋਂ ਸੁਚੇਤ ਹੋ ਗਏ ਨਾ, ਆਪਾਂ ਵੀ ਜ਼ਿੰਮੇਵਾਰੀ ਪਹਿਚਾਣੀਏ, ਹਰ ਸਿੱਖ ਪ੍ਰਚਾਰਕ ਬਣੇ। ਫਿਰ ਇਹੋ ਜਿਹੇ ਬਿਹੰਗਮਾਂ ਤੋਂ ਪੁੱਛਿਆ ਕਰੋ ਵੀ ਦਸ ਗੁਰੂ ਸਾਹਿਬਾਨ ਕੇਵਲ ਗੁਰੂ ਹਰਕ੍ਰਿਸ਼ਨ ਜੀ ਨੇ ਜਿਨ੍ਹਾਂ ਨੇ ਵਿਆਹ ਨਹੀਂ ਕਰਾਇਆ ਕਿਉਂਕਿ ਉਮਰ ਨਿੱਕੜੀ ਸੀ, ਬਾਕੀ ਦੇ ਨੌ ਗੁਰੂ ਸਾਹਿਬਾਨ ਗ੍ਰਸਤ ਜੀਵਨ ਨੂੰ ਅਪਣਾ ਰਹੇ ਨੇ। ਫਿਰ ਤੁਸੀਂ ਗੁਰੂਆਂ ਤੋਂ ਵੀ ਵੱਡੇ ਹੋ ਗਏ। ਜੋ ਗੁਰੂ ਜੀ ਧਰਮ ਸਿਖਾ ਰਹੇ ਨੇ, ਜੇ ਉਦੋਂ ਉਲਟ ਚੱਲੋਗੇ ਫਿਰ ਕਿਹੜਾ ਤੁਹਾਡਾ ਨਿਵੇਕਲਾ? ਜੋ ਅਵਸਥਾ ਦੀ ਗੱਲ ਕਰਦੇ ਵੀ ਸਾਡੀ ਬ੍ਰਹਮ ਗਿਆਨੀ ਮਹਾਂਪੁਰਖ ਵਾਲੀ ਅਵਸਥਾ ਹੈ, ਉਹ ਫਿਰ ਕਿਵੇਂ ਅਵਸਥਾ ਹੋ ਗਈ ਤੁਹਾਡੀ? ਗੁਰੂ ਦੇ ਬਚਨ ਤਾਂ ਤੁਸੀਂ ਕਮਾਉਂਦੇ ਨਹੀਂ। ਇਹ ਫਿਰ ਆਪ ਜੀ ਵੀ ਪੁੱਛ ਸਕਦੇ ਹੋ, ਪੁੱਛਣਾ ਸ਼ੁਰੂ ਕਰੀਏ, ਇਹੋ ਜਿਹੇ ਲੋਕਾਂ ਨੂੰ ਸਵਾਲ ਕਰੀਏ ਤਾਂ ਜੋ ਇੱਕ ਜਾਗਰੂਕਤਾ ਦੀ ਲਹਿਰ ਖੜੀ ਹੋ ਜਾਵੇ ਤੇ ਆਪਣੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਇੱਕ ਪੰਥ ਇੱਕ ਗ੍ਰੰਥ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਇੱਕ ਗੁਰੂ ਜਿਹਦਾ ਅਸੀਂ ਪੱਲਾ ਫੜਨਾ ਹੈ। ਸੋ ਇਹ ਵਿੱਚੋਂ ਗੱਲ ਆ ਗਈ ਸੀ, ਆਪਾਂ ਸਮਝਣ ਦਾ ਯਤਨ ਕੀਤਾ, ਪੂਰੇ ਕੋਲ ਆਈਏ। ਧੰਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਕੋਠੇ ਤੇ ਚੜ੍ਹ ਕੇ ਕਹਿੰਦੇ ਨੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਪੂਰਾ ਗੁਰੂ ਮਿਲੇ।